ਤੇ ਇਸ ਦੇ ਨਾਲ ਨਾਲ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਜਿਹੜੇ ਮੁੱਖ ਮੰਤਰੀ ਸਹਿਬਾਨ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ ਕਿੰਨੇ ਇਮਾਨਦਾਰ ਨਿਟੜ ਹਨ ਇਕੱਲੇ ਹੀ ਸਭ ਨੂੰ ਕੰਨੀ ਕੰਰਸੀਆਂ ਨੂੰ ਮੁਰੇ ਲਈ ਚਿਰਦੇ ਨੇ ਇਕੱਲੇ ਹੀ ਆਪਣਾ ਪੂਰੇ ਪੰਜਾਬ ਦੇ ਵਿੱਚ ਪੂਰੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਂਦੇ ਐਮਐਲਏ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਤੇ ਮੇਰੀ ਭੈਣ ਗੁਰਪ੍ਰੀਤ ਕੌਰ ਜਿਹੜੇ ਐਮਪੀ ਸਾਹਿਬ ਦੇ ਸਾਡੇ ਕੈਂਡੀਡੇਟ ਉਹਨਾਂ ਦੀ ਧਰਮ ਪਤਨੀ ਭੈਣ ਤਸਵੀਰ ਕੌਰ ਜਿਹੜੇ ਇਛੇ ਇਛੇ ਤੌਰ ਤੇ ਆਏ ਨੇ ਉਹ ਸਭਾਂ ਦੇ ਕੋਲ ਹੀ ਨੰਨੇ ਪ੍ਰਸ਼ੰਤ ਬੀਤੂ ਤੇ ਮਾਫੀ ਦਿੱਤੇ ਨੇ ਤੇ 43000 ਨੌਕਰੀ ਦਿੱਤੀਆਂ ਉਹ 30% 40% ਜਿਹੜੇ ਆ ਉਹ ਦੱਸ ਰਹੇ ਸੀਗੇ ਕਿ ਜਿਹੜੂ ਲੱਗਦਾ ਕਿ ਸਾਂਹੇ ਵਾਲ ਜਿਹੜਾ ਨੰਬਰ ਵੰਟ ਆਏਗਾ ਇਹਨੇ ਕਰ ਕਰ ਨੌਕਰੀ ਦਊਂਗੇ ਦੇ ਹੀ ਪਹਿਲਾਂ ਪਹਿਲਾਂ ਕਾਂਗਰਸ ਪਾਰਟੀ ਨੂੰ ਪੁੱਛੋ ਕਰ ਕਰ ਨੌਕਰੀ ਦਿੰਦੀ ਹੈ ਤੇ ਜਿਹੜੇ ਹੁਣ ਗੱਲਾਂ ਕਰਦੇ ਆ ਯਾ ਸਾਰੀ ਸੰਗਤ ਨਾਲ ਉਹਨਾਂ ਨੇ ਮੀਟਿੰਗ ਕੀਤੀ ਆ ਦੇ ਪੁਲਿਸ ਸੰਗਠਨ ਨੂੰ ਨੰਨ ਵਿਸ਼ਵਾਸ ਦਿਵਾਇਆ ਵੀ ਤੁਹਾਨੂੰ ਵੱਧ ਤੋਂ ਵੱਧ ਜਿਹੜੀਆਂ ਲੋਕਾਂ ਨਾਲ ਜੇਤੂ ਗਰਾਮਾਂ ਗਿਆ ਦੇਖੋ ਜੀ ਕੱਲਾ ਕਰਨਾ ਲollipops ਦਾ ਕੰਮ ਕਰੋ ਜੇ ਤੁਹਾਡੀ ਕਾਂਗਰਸ ਪਾਰਟੀ ਚ 5 ਸਾਲ ਪਹਿਲਾਂ ਤੁਹਾਡੇ ਹੀ ਐਮਪੀ ਰਹੇ ਆ ਅਮਰ ਸਿੰਘ ਕਿੰਨਾ ਕੰਮ ਕੀਤਾ ਅੱਜ ਹਲਕਾ ਸਾਨੇਵਾਲ ਦੇ ਵਿਧਾਇਕ ਹਰਦੀਪ ਸਿੰਘ ਮੋਢੀਆ ਦੀ ਅਗਵਾਈ ਦੇ ਅਠ ਸਤਵਿੰਦਰ ਸਿੰਘ ਹੈਪੀ ਤੇ ਤਰਮਿੰਦਰ ਸਿੰਘ ਦੇ ਗ੍ਰਹਿ ਨਿਵਾਸ ਵਾਰਡ ਨੰਬਰ 9 ਵਾੜ ਦੀਆਂ ਮਹਿਲਾਵਾਂ ਨਾਲ ਸ੍ਰੀ ਫਤਗੜ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰ ਸਿੰਘ ਜੀਪੀ ਦੇ ਹੱਕ ਵਿੱਚ ਚੋਣ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਉਮੀਦਵਾਰ ਗੁਰਪ੍ਰ ਸਿੰਘ ਜੀਪੀ ਦੀ ਧਰਮਪਤਨੀ ਗੁਰਪੀ ਸੌਰਭੇ ਸ 特ੌਰ ਤੇ ਪਹੁੰਚੇ। ਇਸ ਮੌਕੇ ਤੇ ਉਹਨਾਂ ਨੇ ਵਾੜ ਵਾਸੀਆਂ ਨੂੰ ਅਪੀਲ ਕਰਦਿਆਂ ਕਿਹਾ ਕਿ ਗੁਰਪ੍ਰ ਸਿੰਘ ਜੀਪੀ ਨੂੰ ਇੱਕ ਇੱਕ ਵੋਟ ਪਾ ਕੇ ਉਹਨਾਂ ਨੂੰ ਜਿਤਾ ਕੇ ਲੋਕ ਸਭਾ ਵਿੱਚ ਭੇਜੋ ਤਾਂ ਕਿ ਜੋ ਹਲਕੇ ਦਾ ਵਿਕਾਸ ਤੇ ਲੋਕ ਭਲਾਈ ਦੀਆਂ ਸਕੀਮਾਂ ਆਪ ਸਭ ਨੂੰ ਮਿਲ ਸਕੇ। ਜ ਅੱਜ ਸਾਡੇ ਲੋਕ ਸਭਾ ਫਤਿਹਗੜ ਸਾਹਿਬ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਉਹਨਾਂ ਦੀ ਘਰ ਪਤਨੀ ਸਾਡੀ ਭੈਣ ਗੁਰਪ੍ਰੀਤ ਕੌਰ ਆਈ ਸੀ ਔਰ ਬਹੁਤ ਭੈਣਾਂ ਨੇ ਮਤਾਵਾਂ ਨੇ ਬਹੁਤ ਪਿਆਰ ਦਿੱਤਾ ਪਰਵੇਂ ਇਕੱਠ ਹੋਏ ਆ 5-6 ਮਿੰਟਾਂ ਅੱਜ ਹਲਕਾ ਸਾਮ੍ਹੇ ਆਜ ਹੋਈਆਂ ਸੋ ਬਹੁਤ ਵੱਡੇ ਇਕੱਠ ਹੋਏ ਆ ਸਾਡੀ ਭੈਣ ਗੁਰਪ੍ਰੀਤ ਕੌਰ ਜੀਪੀ ਜਿਹੜੇ ਆ ਉਹ ਦੱਸ ਰਹੇ ਸੀਗੇ ਕਿ ਮੈਨੂੰ ਲੱਗਦਾ ਕਿ ਸਾਮ੍ਹੇ ਵਾਲ ਜਿਹੜਾ ਉਹ ਨੰਬਰ 1 ਤੇ ਆਏਗਾ ਸੋ ਪੂਰੀ ਵਿਸ਼ਵਾਸ ਨਾਲ ਉਹ ਜਾ ਰਹੇ ਆ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਮੈਂ ਵੀ ਵਾਦਾ ਕਰਦਾ ਜਿਹੜਾ ਸਾਂਹਿਆਲ ਦੇ ਵਿੱਚ ਸਾਡੇ ਪੈਣਾ ਭਰਾ ਸਾਰੇ ਵੋਟਰ ਉਹ ਸਭ ਤੋਂ ਵੱਧ ਵੋਟਾਂ ਜਿਹੜੀਆਂ ਸਰਦਾਰ ਭਗਵੰਦ ਸਿੰਘ ਮਾਜੀ ਦੇ ਕੀਤੇ ਤਮਾਂ ਦੇ ਦੇ ਹੋਏ ਆਮ ਆਦਮੀ ਪਾਰਟੀ ਨੂੰ ਮਿਲ ਗਏ ਸੋ ਅੱਜ ਜਿਹੜੀਆਂ ਭੜਮੀਆਂ ਮੀਟਿੰਗਾਂ ਦਾ ਹੰਗਾਰਾ ਮਿਲਿਆ ਸੋ ਮੈਂ ਆਪਣੇ ਹਲਕੇ ਸਾਂਹਿਆਲ ਦੀਆਂ ਪੈਣਾ ਭਰਾਵਾਂ ਦਾ ਬਹੁਤ ਧੰਨਵਾਦ ਹਾਂਜੀ ਅੱਜ ਐਮਐਲਏ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਤੇ ਮੇਰੀ ਭੈਣ ਗੁਰਪ੍ਰੀਤ ਕੌਰ ਜਿਹੜੇ ਐਮਪੀ ਸਾਹਿਬ ਦੇ ਸਾਡੇ ਕੈਂਡੀਡੇਟ ਉਹਨਾਂ ਦੀ ਧਰਮ ਪਤਨੀ ਤੇ ਭੈਣ ਜਸਵੀਰ ਕੌਰ ਜਿਹੜੇ ਇੱਥੇ ਉੱਚੇ-ਚੇਤੇ ਤੌਰ ਤੇ ਆਏ ਨੇ ਤੇ ਆ ਸਾਰੀ ਸੰਗਤ ਨਾਲ ਉਹਨਾਂ ਨੇ ਮੀਟਿੰਗ ਕੀਤੀ ਆ ਤੇ ਪੂਰੀ ਸੰਗਤ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਤੁਹਾਨੂੰ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਨਾਲ ਜੇਤੂ ਕਰਾਵਾਂਗੇ ਆਪਣੀਆਂ ਇਲਾਕੇ ਦੀਆਂ ਮੰਗਾਂ ਬਾਰੇ ਵੀ ਅਸੀਂ ਜਾਣੂ ਕਰਾਇਆ ਸੋ ਇਹਨਾਂ ਦਾ ਸਾਰਿਆਂ ਦਾ ਸੰਗਤ ਦਾ ਔਰ ਲੀਡਰਸ਼ਿਪ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਹਾਂਜੀ ਆ ਸਾਡੇ ਵਾਲ ਹਲਕੇ ਚ ਆਏ ਆ ਤੇ ਮੁੰਡਿਆ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਹੈ ਤੇ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਉਕੇ ਇਹ ਵੀ ਬੜਾ ਵਧੀਆ ਕੰਮ ਕੀਤਾ ਤੇ ਭਗਵੰਨਾਨ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ। ਉਹ ਸਾਲਾਂ ਦੇ ਦੇਖੋ ਜੀ 90% ਬਿਜਲੀ ਦੇ ਬਿੱਲ ਮਾਫ ਕਰਤੇ ਨੇ ਤੇ 43 ਹਜ਼ਾਰ ਨੌਕਰੀ ਦਿੱਤੀਆਂ ਨੇ। ਇੱਥੇ ਵੀ ਇੱਕ ਆਈਐਨਡੀ ਦੀ 22 ਸਾਲ ਦੀ ਕੁੜੀ ਜੱਜ ਲੱਗੀ ਐ। ਸੋ ਬਿਨਾ ਸਿਫਾਰਿਸ਼ ਤੇ ਬਿਨਾ ਪੈਸੇ ਤੋਂ ਤੇ ਲੋਕ ਆਪ ਹੀ ਜੁੜ ਰਹੇ ਐ ਕਿਉਂਕਿ ਦੇਖੋ 70 ਸਾਲਾਂ 'ਚ ਕਦੀ ਆਇਆ ਨਹੀਂ ਹੋਇਆ ਕਿ ਕਿ ਬਿਨਾ ਸਿਫਾਰਿਸ਼ ਤੋਂ ਤੇ ਆਮ ਕਰਾਜ ਦੀ ਕੁੜੀ ਨੂੰ ਨੌਕਰੀ ਮਿਲੇ। ਮੈਂ ਪਿਛਲੇ ਸਾਲ ਪਿਛਲੇ ਮਹੀਨੇ ਕਹਿੰਦੇ ਦਨ ਗਈ ਸੀ ਕਿ ਪਾਇਲ ਹਲਕਾ ਤੇ ਉਹ ਤੇ ਗਰੀਬ ਘਰ ਦੀ ਕੁੜੀ ਜਿਹਨਾਂ ਦੇ ਕੱਚੇ ਮਕਾਨ ਆ ਉਹ ਜੱਜ ਬਣੀ ਐ ਸੋ ਇਹ ਬੜੀ ਮਤਲਬ ਵਧੀਆ ਗੱਲ ਹੈ ਕਿਉਂਕਿ ਆਣ ਵਾਲੇ ਬੱਚਿਆਂ ਦਾ ਭਵਿਸ਼ਵ ਹੀ ਭਗਵੰਤਪਨ ਸਾਹਿਬ ਨਾਲ ਲੀਏ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਕਿ ਪੰਜਾਬ ਚ ਜਿੱਥੇ ਵੀ ਹੈ ਹਰ ਬੰਦਾ ਆਮ ਆਦਮੀ ਪਾਰਟੀ ਨੂੰ ਚੱਲ ਨੂੰ ਵੋਟ ਦੇ ਤੇ ਗੁਰਪ੍ਰੀਤ ਸਿੰਘ ਜੀ ਨੂੰ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਹੈ ਹਰ ਪਾਸੋਂ ਕਹਿੰਦੇ ਕਿ ਗੁਰਪ੍ਰੀਤ ਸਿੰਘ ਜੀ ਪੀ ਨਾਲ ਹੈ ਤੇ ਸਾਡੇ ਜਿੰਨੇ ਵੀ ਐਮਐਲਏ ਬਹੁਤ ਵਧੀਆ ਮਿਹਨਤ ਕਰ ਰਹੇ ਨੇ ਤੇ ਤਾਂ ਹੀ ਅਸੀਂ ਅੱਜ ਮਤਲਬ ਇੰਨਾ ਹੰਗਾਰਾ ਮਿਲ ਰਿਹਾ ਹੈ ਆਜੇ ਜਿਹੜੀ ਸਰਕਾਰ ਦੇ ਬਾਰੇ ਗੱਲ ਕਰਦੇ ਪਾਕਿਸਤਾਨ ਦੇ ਕਹਿਣਾ ਕਿ ਜਿਹੜੀ ਇਹ ਕਿ ਮਤ ਪਾਰਟੀ ਹੈ ਉਹਨਾਂ ਕੋਈ ਨੌਕਰੀ ਨਹੀਂ ਦੇਦੇ ਕਾਫੀ ਬਦਲੋ ਜਿੰਨ ਕੀ ਪਤਨੀ ਨੂੰ ਜਿਹੜੇ ਜਗੀ ਤੱਕ ਕੋਈ ਐਸੀ ਕਾਰਜ ਦੇ ਦੇਖੋ ਜੀ ਜਿਹੜੀ ਸੱਚ ਹੈ ਉਹ ਤਾਂ ਸਾਹਮਣੇ ਆ ਹੀ ਜਾਣਾ ਤੁਸੀਂ ਦੇਖੋ ਹੁਣ 1000 ਜਿਹੜਾ ਦੇਣਾ ਸੀ ਉਹ ਭਵੇਂ ਭਗਵੰਦ ਸਿੰਘ ਹੁਣ ਦੇ ਦਿੰਦੇ ਉਹਨਾਂ ਨੇ ਕਿਹਾ ਕਿ ਨਵੰਬਰ ਤੇ ਆਕਤੂਬਰ ਨਵੰਬਰ ਚ 1000 ਰੁਪਏ ਹਰ ਔਰਤ ਨੂੰ ਮਿਲੇਗਾ ਦੇਖੋ 90% ਬਿਜਲੀਆਂ ਮਾਫ ਹੋਈਆਂ ਤੇ 43000 ਨੌਕਰੀਆਂ ਲਿਸਟ ਕਢਾ ਲਓ ਵਿਰੋਧੀ ਤਾਂ ਤਾਂ ਕਹਿੰਦਾ ਸੀਗਾ ਕਿ ਅੱਜ ਅਸੀਂ 2017 'ਚ ਐਮਐਲਏ ਬਣੇ ਕਿਉਂਕਿ ਸਦਾ ਐਮਐਲਏ ਬਣੇ ਸੀਗੇ ਹੁਣ ਵੱਡਿਆਂ ਨੇ ਜਿਹੜੇ ਲੈਵਲ ਤੋਂ ਸੀਐਮ ਸਾਹਿਬ ਨੇ ਕਰਨਾ ਸੀ ਕਹਿੰਦੇ ਘਰ ਘਰ ਨੌਕਰੀ ਦਵਾਂਗੇ ਦੇ ਹੀ ਪਹਿਲਾਂ ਜਿਹੜਾ ਕਾਂਗਰਸ ਪਾਰਟੀ ਨੂੰ ਪੁੱਛੋ ਘਰ ਘਰ ਨੌਕਰੀ ਦਿੰਦੀ ਹੈ ਤੇ ਜਿਹੜੇ ਹੁਣ ਗੱਲਾਂ ਕਰਦੇ ਆਂ ਦੇਖੋ ਜੀ ਗੱਲਾਂ ਕਰਨ ਨਾਲ ਲollipops ਨਾ ਦੋ ਕੰਮ ਕਰੋ ਜੇ ਤੁਹਾਡੀ ਕਾਂਗਰਸ ਪਾਰਟੀ 'ਚ 5 ਸਾਲ ਪਹਿਲਾਂ ਤੁਹਾਡੇ ਹੀ ਐਮਪੀ ਰਹੇ ਆ ਅਮਰ ਸਿੰਘ ਕਿੰਨਾ ਕੰਮ ਕੀਤਾ ਰਾਏਕੋਟ ਤੋਂ ਇਲਾਵਾ ਉਹਨੇ ਕਿਤੇ ਧਿਆਨ ਦਿੱਤਾ ਅਸੀਂ ਇਹ ਨਹੀਂ ਕਹਿੰਦੇ ਕਿ ਰਾਏਕੋਟ ਸਾਡਾ ਹਲਕਾ ਹੈ ਧਿਆਨ ਦੇਣਾ ਚਾਹੀਦਾ ਪਰ ਸਾਰੇ ਹਲਕੇ ਦੂਜੇ ਹਲਕੇ ਵੀ ਧਿਆਨ ਦੇਣਾ ਚਾਹੀਦਾ ਨਾ ਕਿਉਂਕਿ ਉੱਥੋਂ ਉਹਨਾਂ ਦੇ ਬੇਟਾ ਖੜਾ ਸੀ ਸੋ ਇਹ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਮਤਲਬ ਇਹ ਨਹੀਂ ਕਰਾ ਚਾਹੁੰਦਾ ਕਿ ਬੰਦਾ ਤੁਸੀਂ ਇੱਕ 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 ਹਲਕੇ ਨੂੰ ਹੀ ਦੇਖ ਰਹੇ ਹੋ ਜਾਂ ਤੁਸੀਂ ਐਮਪੀ ਬੰਦੇ ਤਾਂ ਨੋ ਕਿਵੇਂ ਕਹਿ ਸਕਦੇ ਵਿਰੋਧੀ ਤਰਕੇ ਤੁਸੀਂ ਸਾਡੀ ਪਾਰਟੀ ਬਾਰੇ ਕਿਉਂਕਿ ਜਿੰਨਾ ਵੀ ਹੋ ਸਕੇ 2 ਸਾਲ ਚ ਭਗਵੰਤ ਸਿੰਘ ਨੇ ਬਹੁਤ ਵਧੀਆ ਕੰਮ ਕੀਤਾ ਭਗਵੰਤ ਸਿੰਘ ਨੇ ਤਾਂ ਹੀ ਸਾਨੂੰ ਚੁਣਿਆ ਕਿਉਂਕਿ ਅਸੀਂ ਵੀ ਇਮਾਨਦਾਰੀ ਨਾਲ ਕੰਮ ਕੀਤਾ 5 ਸਾਲ ਸੋ ਇੱਕ ਇਮ ਸੋ ਮੈਂ ਇਹੀ ਕਹੂੰਗੀ ਕਿ ਤੁਹਾਨੂੰ ਦੋ ਸਾਲਾਂ ਚ ਪਤਾ ਚੱਲ ਗਿਆ ਵੀ ਭਗਵਾਨਵਾਜ਼ ਸਾਹਿਬ ਨੇ ਕਿੰਨਾ ਕੰਮ ਕੀਤਾ ਹੈ ਉਹਦੇ ਆਧਾਰ ਤੇ ਝੜ ਨੂੰ ਵੋਟਾਂ ਪਾਓ